कि लोहा लोहे को काटता है।
ਕੇਜਰੀਵਾਲ।
इसलिए कि लोहा लोहे को काटता है।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਪਿਛਲੇ ਸ਼ੁੱਕਰਵਾਰ ਦਿੱਲੀ ਚੋਣਾਂ ਦੇ ਮੱਦੇਨਜ਼ਰ ਭਾਜਪਾ ਨੇ ਵੀ ਦਿੱਲੀ ਨਿਵਾਸੀਆਂ ਲਈ ਆਪਣਾ ਘੋਸ਼ਣਾ ਪੱਤਰ ਜਾਰੀ ਕੀਤਾ। ਫ੍ਰੀਬੀਜ਼ ਪੋਲਿਟਿਕਸ ਦੀ ਇੰਤਹਾ ਕਰਦੇ ਹੋਏ ਭਾਜਪਾ ਵੀ ਹੁਣ ਰੇਵਰੀ ਕਲਚਰ ਦੀ ਦੌੜ ਵਿੱਚ ਪੂਰੀ ਤਰ੍ਹਾਂ ਸ਼ਾਮਲ ਹੋ ਗਈ ਹੈ। ਕਿਵੇਂ ਕਿਸੇ ਸਟੇਟ ਦੀ ਇਕੋਨਮੀ ਨੂੰ ਬਰਬਾਦ ਕੀਤਾ ਜਾਂਦਾ ਹੈ, ਇਹ ਹਿਮਾਚਲ ਪ੍ਰਦੇਸ਼ ਅਤੇ ਕਰਨਾਟਕਾ ਵਿੱਚ ਲੋਕ ਵੇਖ ਹੀ ਰਹੇ ਸਨ, ਪਰ ਉਸ ਸਭ ਦੇ ਬਾਵਜੂਦ ਵੀ ਭਾਜਪਾ ਇਹ ਸਭ ਦਿੱਲੀ ਚੋਣਾਂ ਦੌਰਾਨ ਕਰ ਰਹੀ ਹੈ। ਕਿਉਂ, ਕਾਰਨ, ਨਤੀਜੇ, ਇਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ ਅੱਜ ਦੀ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਜੇ ਦੋਸਤੋ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇੱਕ ਕਹਾਵਤ ਹੈ ਕਿ ਲੋਹੇ ਨੂੰ ਲੋਹਾ ਕੱਟਦਾ ਹੈ। ਛਲ ਧੋਖਾ ਕਰਨ ਵਾਲਿਆਂ ਨੂੰ ਵੀ ਉਹਨਾਂ ਦੀ ਹੀ ਟੈਕਨੀਕ ਨਾਲ ਧੋਖੇ ਨਾਲ ਮਾਰਨਾ ਕਿਸੇ ਵੀ ਤਰ੍ਹਾਂ ਗਲਤ ਨਹੀਂ ਹੁੰਦਾ। ਇਹੋ ਹੀ ਕੁਝ ਇਸ ਵਾਰ ਭਾਜਪਾ ਦਿੱਲੀ ਵਿੱਚ ਕਰਨ ਜਾ ਰਹੀ ਹੈ। ਆਮ ਆਦਮੀ ਪਾਰਟੀ ਦਿੱਲੀ ਵਿੱਚ ਪਿਛਲੇ 10 ਸਾਲਾਂ ਤੋਂ ਕਾਬਜ਼ ਹੈ। ਆਮ ਆਦਮੀ ਪਾਰਟੀ ਬਣੀ ਤਾਂ ਅੰਨਾ ਅੰਦੋਲਨ ਦੇ ਬੜੇ ਵੱਡੇ ਵੱਡੇ ਆਦਰਸ਼ਾਂ ਦੇ ਨਾਂ ਉੱਪਰ ਸੀ, ਪਰ ਸਿਆਸਤ ਵਿੱਚ ਐਂਟਰੀ ਲੈਂਦੇ ਸਾਰ ਹੀ ਇਸ ਨੇ ਸਾਰੇ ਸਿਧਾਂਤ ਅਸੂਲ ਛਿੱਕੇ ਟੰਗ ਦਿੱਤੇ। ਉਸ ਵੇਲੇ ਭ੍ਰਿਸ਼ਟਾਚਾਰ ਦੀ ਪ੍ਰਤੀਕ ਸੀ ਕਾਂਗਰਸ, ਉਸ ਨਾਲ ਸੰਘਰਸ਼ ਵਿੱਚੋਂ ਜੰਮੀ ਆਮ ਆਦਮੀ ਪਾਰਟੀ ਆਪਣੀ ਪਹਿਲੀ ਵਾਰ ਸਰਕਾਰ ਹੀ ਦਿੱਲੀ ਵਿੱਚ ਕਾਂਗਰਸ ਦੇ ਸਹਿਯੋਗ ਨਾਲ ਬਣਾਉਂਦੀ ਹੈ। ਕਾਂਗਰਸ ਪਾਰਟੀ ਭ੍ਰਿਸ਼ਟਾਚਾਰ ਦੀ ਪ੍ਰਤੀਕ ਹੀ ਨਹੀਂ, ਭ੍ਰਿਸ਼ਟਾਚਾਰ ਦੀ ਜਨਨੀ ਹੈ। ਕਦੇ ਵੀ ਕਾਂਗਰਸ ਨਾਲ ਨਹੀਂ ਜਾਵਾਂਗੇ ਅਸੀਂ, ਆਪਣੇ ਧੀਆਂ ਪੁੱਤਰਾਂ ਦੀ ਕਸਮ। ਆਪਣੇ ਇਸ ਵਾਅਦੇ ਲਈ ਖਾਣ ਵਾਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸੱਤਾ ਮਿਲਦੇ ਸਾਰ ਹੀ ਆਪਣੇ ਵਾਅਦਿਆਂ ਅਤੇ ਆਪਣੇ ਸਿਧਾਂਤਾਂ ਤੋਂ ਮੁੱਕਰ ਗਏ। ਹੁਣ ਉਹਨਾਂ ਦੀ ਪਾਰਟੀ ਦੀ ਕੋਈ ਵਿਚਾਰਧਾਰਾ ਨਹੀਂ ਸੀ। ਵਿਚਾਰਧਾਰਾ ਸੀ ਕਿ ਬਸ ਸੱਤਾ ਹਥਿਆਉਣੀ ਹੈ। ਝੂਠੇ ਲੋਕ ਲੁਭਾਵਣ ਵਾਅਦਿਆਂ ਨਾਅਰਿਆਂ ਦੇ ਸਿਰ ਤੇ ਵਿਚਾਰਧਾਰਾ Freebies politics, 300 unit free ਬਿਜਲੀ, ਕਿਤੇ 1000 ਰੁਪਏ ਮਹੀਨਾ ਔਰਤਾਂ ਨੂੰ, ਕਿਧਰੇ 2100 ਰੁਪਇਆ ਮਹੀਨਾ ਦੇਣ ਦਾ ਵਾਅਦਾ। ਇਸ ਦੇ ਸਿਰ ਤੇ ਹੀ ਪੰਜਾਬ ਵਿੱਚ ਵੀ ਇਹ ਸਰਕਾਰ ਬਣਾ ਗਏ ਸਨ। ਦਿੱਲੀ ਵਿੱਚ ਵੀ ਦੂਸਰੀ ਟਰਮ ਦੀ ਸਰਕਾਰ ਬਣਾ ਕੇ ਇਹ ਚਲਾ ਹੀ ਗਏ। ਹੁਣ ਤੀਸਰੀ ਟਰਮ ਆਮ ਆਦਮੀ ਪਾਰਟੀ ਨੇ ਇਸ ਵਾਰ ਮਹਿਲਾਵਾਂ ਨੂੰ ਉੱਥੇ 2100 ਰੁਪਏ ਮਹੀਨੇ, ਜੀ ਹਾਂ 2100 ਰੁਪਏ ਮਹੀਨੇ ਹਰ ਮਹੀਨੇ ਦੇਣ ਦਾ ਵਾਅਦਾ ਕਰ ਦਿੱਤਾ ਹੈ। ਦਿੱਲੀ ਵਿੱਚ ਮੁਸਲਮਾਨ ਵੋਟਰਾਂ ਨੂੰ ਆਪਣੇ ਹੱਕ 'ਚ ਕਰਨ ਲਈ ਮਦਰਸਿਆਂ ਦੇ ਕਾਜ਼ੀਆਂ ਮੁਫਤੀਆਂ ਨੂੰ ਇਹਨਾਂ ਨੇ ਚੰਗੀ ਮੋਟੀ ਰਕਮ ਤਨਖਾਹ ਵਜੋਂ ਸਰਕਾਰੀ ਖਜ਼ਾਨੇ 'ਚੋਂ ਦਿੱਤੀ ਸੀ। ਦੋਸਤੋ, ਇਸ ਵਾਰ ਜਦੋਂ ਬਹੁਤ ਸਾਰੇ ਘੁਟਾਲਿਆਂ ਵਿੱਚ ਆਮ ਆਦਮੀ ਪਾਰਟੀ ਦੀ ਟੋਪ ਲੀਡਰਸ਼ਿਪ ਦਾ ਨਾਂ ਘਸੀਟਿਆ ਗਿਆ, ਸ਼ਰਾਬ ਘੁਟਾਲੇ ਵਿੱਚ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀਮਾਨ ਅਰਵਿੰਦਰ ਕੇਜਰੀਵਾਲ ਜੀ, ਉਹਨਾਂ ਨੂੰ ਜੇਲ੍ਹ ਤੱਕ ਜਾਣਾ ਪਿਆ। ਆਮ ਆਦਮੀ ਪਾਰਟੀ ਦੇ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ, ਉਹਨਾਂ ਨੂੰ ਅਦਾਲਤਾਂ ਨੇ ਸਾਲ ਦੇ ਕਰੀਬ ਸ਼ਰਾਬ ਘੁਟਾਲੇ ਕਰਕੇ ਜ਼ਮਾਨਤ ਤੱਕ ਨਾ ਦਿੱਤੀ।
ਤਾਂ ਹੁਣ ਇਹਨਾਂ ਘਟਨਾਵਾਂ ਕਰਕੇ ਹੋਏ ਨੁਕਸਾਨ ਦੀ ਪੂਰਤੀ ਕਰਨ ਲਈ ਕਈ ਹੋਰ ਲੋਕ ਲੁਭਾਵਣੇ ਵਾਅਦੇ ਕਰ ਦਿੱਤੇ ਹਨ ਇਹਨਾਂ ਚੋਣਾਂ ਵਿੱਚ, ਜਿਨ੍ਹਾਂ ਵਿੱਚੋਂ ਪ੍ਰਮੁੱਖ ਦਿੱਲੀ ਵਾਸੀ ਹਰ ਮਹਿਲਾ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ 2100 ਰੁਪਏ ਮਹੀਨੇ, ਜੀ ਹਾਂ, 2100 ਰੁਪਏ ਮਹੀਨੇ ਹਰ ਮਹੀਨੇ ਦੇਣ ਦਾ ਵਾਅਦਾ ਅਤੇ ਹਿੰਦੂ ਸਿੱਖ ਵੋਟਰਾਂ ਨੂੰ ਪ੍ਰਭਾਵਿਤ ਕਰਨ ਲਈ ਦਿੱਲੀ ਵਿੱਚ ਹਰ ਮੰਦਰ ਦੇ ਪੁਜਾਰੀ ਅਤੇ ਹਰ ਗੁਰਦੁਆਰੇ ਦੇ ਪਾਠੀ ਸਿੰਘ ਨੂੰ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ 18,000 ਰੁਪਏ ਮਹੀਨੇ, ਹਾਂਜੀ, 18,000 ਰੁਪਏ ਹਰ ਮਹੀਨੇ ਤਨਖਾਹ ਵਜੋਂ ਦਿੱਲੀ ਸਰਕਾਰ ਵੱਲੋਂ ਦੇਣ ਦਾ ਐਲਾਨ ਉਹਨਾਂ ਨੇ ਕਰ ਦਿੱਤਾ ਹੈ। ਦੋਸਤੋ, ਇੰਨੀ ਵੱਡੀ ਰਕਮ ਹੁਣ ਹਰ ਮਹੀਨੇ ਹਿੰਦੂ ਪੁਜਾਰੀ ਅਤੇ ਸਿੱਖ ਪ੍ਰੀਸਟ ਨੂੰ ਮਿਲਣ ਦੀਆਂ ਆਸਾਂ ਹੋ ਗਈਆਂ ਹਨ। ਦੋਸਤੋ, ਇਸ ਦਾ ਇਫੈਕਟ ਕੀ ਹੋਵੇਗਾ? ਇਸ ਦਾ ਇਫੈਕਟ ਆਮ ਸਮਝ ਵਾਲੇ, ਬਿਨਾਂ ਹਿਸਾਬ ਕਿਤਾਬ ਦੀ ਗਹਿਰਾਈ ਜਾਂ ਵਿੱਚ ਜਾਣ ਵਾਲੇ ਆਮ ਲੋਕਾਂ ਤੇ ਕੀ ਪੈਣਾ ਸੀ, ਇਸ ਦਾ ਅੰਦਾਜ਼ਾ BJP ਨੇ ਲਗਾਇਆ ਅਤੇ ਇਸ ਦਾ ਜਵਾਬ ਦੇਣ ਲਈ ਉਹਨਾਂ ਨੇ ਵੀ ਇਹਨਾਂ ਦਾ ਹੀ ਹਥਿਆਰ ਲੈ ਕੇ ਚੋਣ ਮੈਦਾਨ ਵਿੱਚ ਉਤਰਨ ਦੀ ਤਿਆਰੀ ਕਰ ਲਈ। ਪਹਿਲਾਂ BJP Punjab ਵਿੱਚ ਅਤੇ ਕਰਨਾਟਕਾ ਵਿੱਚ ਇਸ ਦਾ ਖਮਿਆਜਾ ਭੁਗਤ ਚੁੱਕੀ ਸੀ, ਕਿਉਂਕਿ ਉੱਥੇ ਵੀ ਫ੍ਰੀ ਬੀਜ ਦੇ ਇਹੋ ਜਿਹੇ ਨਾਅਰਿਆਂ ਕਰਕੇ ਉਹਨਾਂ ਨੂੰ ਹਾਰ ਪ੍ਰਾਪਤ ਹੋਈ ਸੀ। ਪੰਜਾਬ ਵਿੱਚ ਦੋਸਤੋ, ਕੈਪਟਨ ਸਰਕਾਰ ਨੇ ਵੀ ਕੇਜਰੀਵਾਲ ਵਾਂਗ ਹੀ ਘਰ ਘਰ ਨੌਕਰੀ ਦੇ ਫਾਰਮ ਭਰਾਏ ਸਨ। ਉਸ ਵੇਲੇ ਪੜ੍ਹਿਆ ਲਿਖਿਆ ਯੂਥ ਤੱਕ ਇਹਨਾਂ ਦੇ ਝਾਂਸੇ ਵਿੱਚ ਆ ਗਿਆ ਸੀ। ਇੱਕ ਉਮੀਦ, ਨੌਕਰੀ ਦੀ ਉਮੀਦ, ਉੱਪਰੋਂ ਫਾਰਮ ਤੱਕ ਭਰਵਾਉਣਾ। ਬੇਰੁਜ਼ਗਾਰ ਨੌਜਵਾਨ ਅਤੇ ਉਹਨਾਂ ਦੇ ਪਰਿਵਾਰ ਸੋਚ ਨੂੰ ਤਾਲਾ ਲਾਉਂਦੇ ਹੋਏ ਕਾਂਗਰਸ ਨੂੰ ਵੋਟ ਕਰਦੇ ਹੋਏ ਸੱਤਾ ਵਿੱਚ ਲੈ ਆਏ ਸਨ। ਫਾਰਮ ਦਿੱਲੀ ਵਿੱਚ ਵੀ ਗ੍ਰੰਥੀ ਸਿੰਘਾਂ ਅਤੇ ਪੁਜਾਰੀਆਂ ਕੋਲੋਂ ਭਰਵਾ ਲਏ ਗਏ ਹਨ ਇਸ ਵਾਰ। ਇੱਥੋਂ ਤੱਕ ਕਿ ਦਿੱਲੀ ਵਿੱਚ ਮਹਿਲਾਵਾਂ ਨੂੰ ਹਰ ਮਹੀਨੇ 2100 ਰੁਪਏ ਦੇਣ ਲਈ ਰਜਿਸਟ੍ਰੇਸ਼ਨ ਵੀ ਸ਼ੁਰੂ ਕਰ ਦਿੱਤੀ ਗਈ ਸੀ। ਲੋਕ ਝਾਂਸੇ ਵਿੱਚ ਆ ਹੀ ਜਾਂਦੇ ਹਨ। ਦੋਸਤੋ, ਕਿਸੇ ਵੀ ਸਟੇਟ ਵਿੱਚ ਮਹਿਲਾਵਾਂ ਦੀ ਆਬਾਦੀ ਲਗਭਗ 50% ਹੁੰਦੀ ਹੈ। ਇੰਜ 50% ਉੱਪਰ ਲਗਭਗ ਇਹਨਾਂ ਲੋਕ ਲੁਭਾਵਣ ਵਾਅਦਿਆਂ ਦਾ ਸਿੱਧਾ ਅਸਰ ਹੁੰਦਾ ਹੈ। ਇਸੇ ਕਰਕੇ ਹੀ ਹਿਮਾਚਲ ਵਿੱਚ ਵੀ ਇਹਨਾਂ ਦੀ ਸਰਕਾਰ 1500 ਰੁਪਏ ਮਹੀਨੇ ਉਸ ਨੂੰ ਦੇਣ ਦੇ ਵਾਅਦੇ ਕਰਕੇ ਬਣ ਗਈ ਸੀ। ਕਰਨਾਟਕਾ ਵਿੱਚ ਵੀ ਕਾਂਗਰਸ ਨੇ ਇੰਜ ਹੀ ਇਹੋ ਜਿਹੇ ਲੋਕ ਲੁਭਾਵਣ ਵਾਅਦਿਆਂ ਦੇ ਸਿਰ ਤੇ ਆਪਣੀ ਸਰਕਾਰ ਬਣਾ ਲਈ ਸੀ। ਦੋਸਤੋ, ਜਦੋਂ ਕੈਪਟਨ ਅਮਰਿੰਦਰ ਤੋਂ ਬਾਅਦ ਆਮ ਆਦਮੀ ਪਾਰਟੀ ਪੰਜਾਬ ਵਿੱਚ 1000 ਰੁਪਇਆ ਹਰ ਮਹੀਨੇ ਦੇਣ ਦੇ ਵਾਅਦੇ ਦੇ ਸਿਰ ਤੇ ਆਪਣੀ ਸਰਕਾਰ ਬਣਾ ਗਈ, ਤਾਂ ਹੁਣ ਇਹੋ ਕੁਝ ਦਿੱਲੀ ਵਿੱਚ ਹੁੰਦਾ ਵੇਖ ਕੇ ਭਾਜਪਾ ਨੇ ਵੀ ਇਸ ਦਾ ਮੁਕਾਬਲਾ ਕਰਨ ਲਈ ਇਹਨਾਂ ਦੇ ਹੀ ਹਥਿਆਰ ਨਾਲ ਇਸ ਦਾ ਸਾਹਮਣਾ ਕਰਨ ਦੀ ਘੋਸ਼ਣਾ ਕਰ ਦਿੱਤੀ ਹੈ। ਦੋਸਤੋ, ਸ਼ੁੱਕਰਵਾਰ ਦਿੱਲੀ ਵਿੱਚ BJP ਨੇ ਘੋਸ਼ਣਾ ਪੱਤਰ ਜਾਰੀ ਕਰਦੇ ਹੋਏ ਆਮ ਆਦਮੀ ਪਾਰਟੀ ਵਾਂਗ ਹੀ ਕਈ ਲੋਕ ਲੁਭਾਵਣ ਵਾਅਦੇ ਇਹਨਾਂ ਚੋਣਾਂ ਦੌਰਾਨ ਕਰ ਦਿੱਤੇ ਹਨ। ਹੁਣ ਇਹਨਾਂ ਚੋਣਾਂ ਵਿੱਚ ਜੇ ਆਮ ਆਦਮੀ ਪਾਰਟੀ ਦਿੱਲੀ ਦੀ ਮਹਿਲਾਵਾਂ ਨੂੰ 2100 ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕਰ ਰਹੀ ਹੈ, ਤਾਂ BJP 2500 ਰੁਪਏ, ਹਾਂਜੀ, 2500 ਰੁਪਏ, ਮਤਲਬ ਹਰ ਮਹੀਨੇ 2500 ਰੁਪਇਆ ਦਿੱਲੀ ਦੀਆਂ ਮਹਿਲਾਵਾਂ ਨੂੰ ਦੇਣ ਦਾ ਵਾਅਦਾ। ਆਮ ਆਦਮੀ ਪਾਰਟੀ ਦੇ ਝੂਠ ਤੋਂ ਥੋੜ੍ਹਾ ਹੋਰ ਵੱਡਾ ਝੂਠ। ਆਮ ਆਦਮੀ ਪਾਰਟੀ ਪੰਜਾਬ ਵਿੱਚ 3 ਸਾਲ ਬੀਤਣ ਤੇ ਵੀ 1000 ਰੁਪਇਆ ਮਹੀਨਾ ਮਹਿਲਾਵਾਂ ਨੂੰ ਦੇਣ ਤੋਂ ਅਸਮਰੱਥ ਹੈ, ਤਾਂ ਸੋਚੋ ਦੋਸਤੋ, ਇਹ 2100 ਰੁਪਇਆ, ਕੋਈ 2500 ਰੁਪਇਆ ਹਰ ਮਹੀਨੇ ਕਿੱਥੋਂ ਦੇਵੇਗਾ? ਸੋਚਣ ਵਾਲੀ ਗੱਲ ਹੈ। ਪਰ ਸਾਡੇ ਸਮਾਜ ਵਿੱਚ ਇੱਕ ਵੱਡਾ ਤਬਕਾ, ਮੱਧ ਵਰਗੀ ਅਤੇ ਗਰੀਬ ਤਬਕਾ, ਉਹ ਕਿੱਥੇ ਸੋਚਦਾ ਹੈ? ਬਸ ਮੁਫਤ ਮਿਲਣ ਦੀ ਆਸ, ਵੋਟਾਂ ਹੱਕ ਵਿੱਚ ਭੁਗਤ ਹੀ ਜਾਂਦੀਆਂ ਹਨ। ਸਰਕਾਰਾਂ ਇਹਨਾਂ ਨਾਅਰਿਆਂ ਦੇ ਸਿਰ ਤੇ, ਝੂਠੇ ਨਾਅਰਿਆਂ ਦੇ ਸਿਰ ਦੇ ਉੱਪਰ ਬਣ ਹੀ ਜਾਂਦੀਆਂ ਹਨ। ਲੀਡਰਾਂ ਦੇ ਕਰੋੜਾਂ ਅਰਬਾਂ ਦੇ ਅਨਡਿਕਲੇਅਰਡ ਖਜ਼ਾਨੇ ਦੇਸ਼ਾਂ ਵਿਦੇਸ਼ਾਂ ਵਿੱਚ ਭਰ ਹੀ ਜਾਂਦੇ ਹਨ। ਸਰਕਾਰਾਂ ਕੰਗਾਲ ਅਤੇ ਕਰਜ਼ਾਈ ਅਤੇ ਵੋਟ ਪਾਉਣ ਵਾਲੇ ਉਹ ਠੱਗੇ ਠੱਗੇ ਜਿਹੇ।
ਕਿਸੇ ਹੋਰ ਨਵੇਂ ਠੱਗ ਕੋਲੋਂ ਫੇਰ ਠੱਗ ਹੋ ਜਾਣ ਦੇ ਇੰਤਜ਼ਾਰ ਵਿੱਚ। ਦੋਸਤੋ, ਇਹੋ ਕੁਝ ਰਾਜਨੀਤੀ ਵਿੱਚ ਅੱਜਕੱਲ੍ਹ ਹੁੰਦਾ ਜਾ ਰਿਹਾ ਹੈ। ਭਾਜਪਾ ਬਹੁਤ ਦੇਰ ਤੋਂ ਇਸ ਫਰੀਬੀਜ਼ ਪੋਲਿਟਿਕਸ ਤੋਂ ਲਗਾਤਾਰ ਬਚ ਰਹੀ ਸੀ। ਇਸੇ ਕਰਕੇ ਪੰਜਾਬ ਵਿੱਚ ਜਦੋਂ ਭਾਜਪਾ ਦਾ ਅਕਾਲੀਆਂ ਨਾਲ ਗਠਬੰਧਨ ਸੀ, ਉਹ ਝੂਠੇ ਵਾਅਦੇ ਨਾ ਕਰਨ ਕਰਕੇ ਹਾਰ ਗਿਆ ਸੀ। ਹਿਮਾਚਲ ਪ੍ਰਦੇਸ਼ ਵਿੱਚ ਵੀ BJP ਨੇ ਇਹੋ ਜਿਹੇ ਅਨਪ੍ਰੈਕਟੀਕਲ ਵਾਅਦੇ ਨਹੀਂ ਕੀਤੇ ਅਤੇ ਉਸ ਨੂੰ ਹਾਰ ਪ੍ਰਾਪਤ ਹੋਈ। ਪਰ ਹੁਣ ਉਹ ਵੀ ਇਸ ਦਲਦਲ, ਝੂਠੇ ਵਾਅਦਿਆਂ ਦੀ ਦਲਦਲ ਵਿੱਚ ਉਤਰ ਗਈ ਹੈ ਬੇਸ਼ਰਮ ਹੋ ਕੇ, ਉਹਨਾਂ ਹੀ ਹਥਿਆਰਾਂ ਨਾਲ ਲੈਸ ਹੋ ਕੇ ਜਿਨ੍ਹਾਂ ਦੇ ਸਿਰ ਤੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਜਿੱਤ ਦੀ ਆਸ ਕਰ ਰਹੀ ਸੀ। ਜਿਵੇਂ ਦੋਸਤੋ ਲੋਹੇ ਨੂੰ ਲੋਹਾ ਕੱਟਦਾ ਹੈ, ਉਵੇਂ ਹੀ ਝੂਠੇ ਵਾਅਦਿਆਂ ਦੀ ਕਾਟ BJP ਨੇ ਉਸ ਤੋਂ ਵੀ ਵੱਡੇ ਝੂਠੇ ਵਾਅਦੇ ਕਰ ਦਿੱਤੇ ਹਨ। ਦਿੱਲੀ ਚੋਣਾਂ ਦੌਰਾਨ BJP ਨੇ ਇਹੋ ਕਾਟ ਲੱਭੀ ਹੈ ਝੂਠੇ ਵਾਅਦਿਆਂ ਦਾ ਸਾਹਮਣਾ ਕਰਨ ਲਈ। ਬਾਕੀ ਸੱਚ ਕੀ ਹੈ, ਕੌਣ ਸੋਚਦਾ ਹੈ? ਦੋਸਤੋ, ਬੋਲਣਾ ਤਾਂ ਦੂਰ ਦੀ ਗੱਲ ਹੈ, ਕਿੰਤੂ ਪਰੰਤੂ ਕਰਨ ਤੇ ਵੀ ਬਹੁਤ ਜ਼ਿਆਦਾ ਆਕਰਮਕ ਤਰੀਕੇ ਨਾਲ ਇਸ ਦਾ ਵਿਰੋਧ ਕਰਕੇ ਲੋਕਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਹੈ ਜੋ ਸੱਚ ਬੋਲਦੇ ਹਨ। ਦੋਸਤੋ, ਸਟੇਟ ਦੀ ਇਕੋਨਮੀ ਕੀ ਹੈ, ਇਸ ਵਾਅਦੇ ਦੀ ਪੂਰਤੀ ਲਈ ਕਿੰਨਾ ਪੈਸਾ ਚਾਹੀਦਾ ਹੈ, ਕਿੱਥੋਂ ਆਵੇਗਾ, ਕੋਈ ਸੋਚਦਾ ਹੀ ਨਹੀਂ, ਕੋਈ ਪੁੱਛਦਾ ਹੀ ਨਹੀਂ। ਬਸ ਉਕਸਾਊ ਵਾਅਦੇ ਅਤੇ ਐਰੋਗੈਂਟ ਵਿਵਹਾਰ ਨਾਲ ਸੱਚ ਨੂੰ ਬੁਰੀ ਤਰ੍ਹਾਂ ਦਬਾ ਦਿੱਤਾ ਜਾਂਦਾ ਹੈ ਅੱਜ ਕੱਲ੍ਹ ਅਤੇ ਝੂਠ ਦੀ ਬੱਲੇ ਬੱਲੇ ਕਰਵਾ ਦਿੱਤੀ ਜਾਂਦੀ ਹੈ। ਦੋਸਤੋ, ਝੂਠ ਦੇ ਰੌਲੇ ਰੱਪੇ ਵਿੱਚ ਸੱਚ ਦੀ ਆਵਾਜ਼ ਨਕਾਰਖਾਨੇ ਵਿੱਚ ਤੂਤੀ ਦੀ ਆਵਾਜ਼ ਵਰਗੀ ਹੁੰਦੀ ਹੈ। ਬਾਕੀ ਰਹੀ ਸਹੀ ਕਸਰ ਪੇਡ ਪੱਤਰਕਾਰ ਅਤੇ ਨਿਊਜ਼ ਚੈਨਲ, ਉਹਨਾਂ ਦੇ ਚੱਲਦੀਆਂ ਐਡਵਰਟਾਈਜ਼ਮੈਂਟ ਉਹ ਪੂਰੀਆਂ ਕਰ ਦਿੰਦੀਆਂ ਹਨ। ਝੂਠ ਇੰਨੇ ਸਲੀਕੇ ਨਾਲ ਲੋਕਾਂ ਮੂਹਰੇ ਪਰੋਸਿਆ ਜਾਂਦਾ ਹੈ ਕਿ ਲੋਕ ਇਸ ਝੂਠੇ ਵਾਅਦੇ ਨੂੰ ਵੀ ਸੱਚ ਮੰਨਣ ਲੱਗ ਪੈਂਦੇ ਹਨ। ਵੇਖੋ ਫਰਵਰੀ ਦੇ ਪਹਿਲੇ ਹਫ਼ਤੇ ਵਿੱਚ ਹੋਣ ਵਾਲੀਆਂ ਚੋਣਾਂ ਵਿੱਚ ਦਿੱਲੀ ਵਿੱਚ ਕੀ ਹੁੰਦਾ ਹੈ। ਦੋਸਤੋ, BJP ਨੇ ਜਦੋਂ ਆਮ ਆਦਮੀ ਪਾਰਟੀ ਨੂੰ ਉਸਦੇ ਹੀ ਹਥਿਆਰ ਫਰੀਬੀਜ਼ ਪੋਲਿਟਿਕਸ ਦੇ ਨਾਲ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਹੈ, ਤਾਂ ਇਸ ਦਾ ਅਸਰ, ਕੁਝ ਦਾ ਅਸਰ ਜ਼ਰੂਰ ਹੀ ਹੋਵੇਗਾ। ਦੋਸਤੋ, ਦਿੱਲੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਮਹਿਲਾਵਾਂ ਨੂੰ 2100 ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ ਸੀ, ਤਾਂ ਕਾਂਗਰਸ ਨੇ ਵੀ ਉਸ ਦਾ ਜਵਾਬ ਦਿੰਦੇ ਹੋਏ ਆਪਣੇ ਚੋਣ ਮੈਨੀਫੈਸਟੋ ਵਿੱਚ ਉਹਨਾਂ ਨੂੰ ਹਰ ਮਹੀਨੇ 2500 ਰੁਪਏ ਦੇਣ ਦਾ ਫੈਸਲਾ ਕੀਤਾ। ਕਾਂਗਰਸ ਨੇ ਵੀ ਵਾਅਦਾ ਕਰ ਦਿੱਤਾ ਕਿ ਜੇ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਉਹਨਾਂ ਦੀ ਸਰਕਾਰ ਮਹਿਲਾਵਾਂ ਨੂੰ ਦਿੱਲੀ ਵਿੱਚ ਹਰ ਮਹੀਨੇ 2500 ਰੁਪਇਆ ਦੇਵੇਗੀ। ਭਾਰਤੀ ਜਨਤਾ ਪਾਰਟੀ ਨੇ ਵੀ ਇਸ ਭੇਡ ਚਾਲ ਵਿੱਚ ਸ਼ਾਮਲ ਹੁੰਦੇ ਹੋਏ ਹੁਣ 2500 ਰੁਪਏ ਦੇਣ ਦਾ ਵਾਅਦਾ ਕਰ ਦਿੱਤਾ ਹੈ, ਜੇ ਦਿੱਲੀ ਵਿੱਚ ਉਸ ਦੀ ਸਰਕਾਰ ਬਣਦੀ ਹੈ। ਦੋਸਤੋ, ਕਾਂਗਰਸ ਪਾਰਟੀ ਨੇ ਦਿੱਲੀ ਦੀਆਂ ਮਹਿਲਾਵਾਂ ਨੂੰ ਹਰ ਮਹੀਨੇ ਇੱਕ ਰਾਸ਼ਨ ਕਿੱਟ, ਰਾਸ਼ਨ ਦਾ ਸਮਾਨ ਦੇਣ ਦਾ ਵਾਅਦਾ ਕੀਤਾ ਅਤੇ ਗੈਸ ਸਿਲੰਡਰ ਵੀ ਦਿੱਲੀ ਵਿੱਚ 500 ਰੁਪਏ ਦੇਣ ਦਾ ਵਾਅਦਾ ਕੀਤਾ ਹੈ। BJP ਨੇ ਵੀ ਉਸ ਤੋਂ ਅੱਗੇ ਵਧਦੇ ਹੋਏ ਹੁਣ BJP ਨੇ ਵੀ ਦਿੱਲੀ ਵਿੱਚ ਅੱਗੇ ਵਧਦੇ ਹੋਏ 500 ਰੁਪਏ ਗੈਸ ਦਾ ਸਿਲੰਡਰ ਦੇਣ ਦੇ ਵਾਅਦੇ ਦੇ ਨਾਲ ਨਾਲ ਹੋਲੀ ਅਤੇ ਦੀਵਾਲੀ ਵਿੱਚ ਇੱਕ ਗੈਸ ਸਿਲੰਡਰ, ਹਾਂਜੀ, ਹੋਲੀ ਅਤੇ ਦੀਵਾਲੀ ਦੇ ਮੌਕੇ ਤੇ ਇੱਕ ਇੱਕ ਗੈਸ ਸਿਲੰਡਰ ਮਹਿਲਾਵਾਂ ਨੂੰ ਮੁਫਤ ਦੇਣ ਦਾ ਵਾਅਦਾ ਕਰ ਦਿੱਤਾ ਹੈ। ਭਾਰਤੀ ਜਨਤਾ ਪਾਰਟੀ ਨੇ ਗਰਭਵਤੀ ਮਹਿਲਾਵਾਂ ਨੂੰ 6 ਮਹੀਨੇ ਫ੍ਰੀ ਰਾਸ਼ਨ ਕਿੱਟ ਦੇਣ ਅਤੇ ਉਸ ਦੇ ਨਾਲ ਨਾਲ ਗਰਭਵਤੀ ਹੋਣ ਤੇ 21,000 ਰੁਪਇਆ ਉਹ ਸਹਾਇਤਾ ਰਾਸ਼ੀ ਵਜੋਂ ਦੇਣ ਦਾ ਵਾਅਦਾ ਕਰ ਦਿੱਤਾ ਹੈ ਇਹਨਾਂ ਚੋਣਾਂ ਵਿੱਚ। ਦੋਸਤੋ, ਇਹਨਾਂ ਵਿੱਚੋਂ ਕਿਹੜੇ-ਕਿਹੜੇ ਚੋਣ ਵਾਅਦੇ ਵਫਾ ਹੋਣਗੇ, ਇਹ ਤਾਂ ਸਮਾਂ ਹੀ ਦੱਸੇਗਾ, ਕਿਉਂਕਿ ਤਿੰਨਾਂ ਪਾਰਟੀਆਂ ਵਿੱਚੋਂ ਕੋਈ ਇੱਕ ਪਾਰਟੀ ਤਾਂ ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਜਿੱਤੇਗੀ ਹੀ ਅਤੇ ਸਰਕਾਰ ਬਣਾਵੇਗੀ। ਪਰ ਦੋਸਤੋ, ਪੰਜਾਬ ਵਿੱਚ ਵੀ ਤਾਂ ਆਮ ਆਦਮੀ ਪਾਰਟੀ ਜਿੱਤੀ ਸੀ। ਚੋਣ ਜਿੱਤਣ ਤੋਂ ਬਾਅਦ ਇਸ ਨੇ ਕਿਹੜੇ ਵਾਅਦੇ ਪੂਰੇ ਕਰ ਦਿੱਤੇ ਹਨ, ਕਿਸ ਨੇ ਕੀ ਪੱਟ ਲਿਆ ਹੈ ਇਸ ਸਰਕਾਰ ਦਾ? ਬਸ ਉਡੀਕ, 5 ਸਾਲ ਸਬਕ ਸਿਖਾਉਣ ਦੀ ਉਡੀਕ, ਬਸ ਉਡੀਕ, 5 ਸਾਲ ਬਾਅਦ ਸਬਕ ਸਿਖਾਉਣ ਦੀ ਉਡੀਕ।
ਹੋਰ ਆਮ ਜਨਤਾ ਕਰ ਵੀ ਕੀ ਸਕਦੀ ਹੈ? ਸਰਕਾਰਾਂ ਕੀ ਕਰਦੀਆਂ ਹਨ? ਸਰਕਾਰਾਂ ਦੂਜੇ ਪ੍ਰਦੇਸ਼ਾਂ ਵਿੱਚ ਝੂਠੀਆਂ ਪ੍ਰਾਪਤੀ ਦੀਆਂ ਮਸ਼ਹੂਰੀਆਂ, ਐਡਵਰਟਾਈਜ਼ਮੈਂਟ ਚਲਾਉਂਦੀਆਂ ਹਨ। ਸ਼ਾਇਦ ਉੱਥੋਂ ਦੇ ਲੋਕ ਵੀ ਭਰਮਾਏ ਜਾਣ ਇਹਨਾਂ ਐਡਵਰਟਾਈਜ਼ਮੈਂਟਾਂ ਨੂੰ ਵੇਖ ਕੇ। ਜੇ ਇੱਕ ਸਟੇਟ ਦੀ ਸੱਤਾ ਖੁੱਸ ਜਾਵੇ ਤਾਂ ਦੂਜੀ ਸਟੇਟ, ਹੋ ਸਕਦਾ ਹੈ ਕਿ ਐਡਵਰਟਾਈਜ਼ਮੈਂਟ ਦੇ ਸਿਰ 'ਤੇ ਉਹਨਾਂ ਨੂੰ ਉੱਥੇ ਦੂਜੀ ਸਟੇਟ ਵਿੱਚ ਆਪਣੀ ਸਰਕਾਰ ਬਣਾਉਣ ਦਾ ਮੌਕਾ ਮਿਲ ਜਾਵੇ। ਇਸੇ ਆਸ 'ਤੇ ਝੂਠੇ ਵਾਅਦਿਆਂ ਵਾਲੀਆਂ ਐਡਵਰਟਾਈਜ਼ਮੈਂਟ ਟੀਵੀ ਉੱਪਰ ਚਲਾਈਆਂ ਜਾਂਦੀਆਂ ਹਨ। ਆਮ ਲੋਕ, ਆਮ ਜਨਤਾ ਇੰਝ ਹੀ ਠੱਗੀ ਜਾਂਦੀ ਰਹੇਗੀ ਸਾਡੇ ਵਾਈਟ ਕੋਲਰ ਨੇਤਾਵਾਂ ਦੁਆਰਾ, ਕਿਉਂਕਿ ਵਾਅਦਿਆਂ ਦਾ ਸੱਚ ਕੋਈ ਇਸ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਦੋਸਤੋ, ਵਾਅਦੇ ਪੂਰੇ ਕਰਨ ਤਾਂ ਸਟੇਟ ਦੀ ਇਕੋਨਮੀ ਪੂਰੀ ਤਰ੍ਹਾਂ ਤਬਾਹ ਹੋ ਜਾਵੇਗੀ। ਸਰਕਾਰੀ ਕਰਮਚਾਰੀ, ਪੈਨਸ਼ਨਰ ਤਨਖਾਹਾਂ ਪੈਨਸ਼ਨਾਂ ਨੂੰ ਤਰਸ ਜਾਣਗੇ। ਸਟੇਟ ਕਿੰਨਾ ਕੁ ਹੋਰ ਕਰਜ਼ ਚੁੱਕ ਸਕੇਗੀ? ਦੋਸਤੋ, ਸੱਤਾ ਮਿਲਦੇ ਹੀ, ਫੇਰ ਸੱਤਾ ਪ੍ਰਾਪਤ ਹੁੰਦੇ ਹੀ ਹਰ ਵਾਅਦਾ ਲਮਕਾਈ ਜਾਓ ਚੋਣਾਂ ਤੱਕ। ਜਿਵੇਂ ਪੰਜਾਬ ਵਿੱਚ 1000 ਰੁਪਏ ਮਹਿਲਾਵਾਂ ਨੂੰ ਦੇਣ ਦਾ ਵਾਅਦਾ 3 ਸਾਲ ਹੋ ਗਏ ਹਨ ਸਾਡੇ ਪੰਜਾਬ ਵਿੱਚ। ਦੋਸਤੋ, ਜੇ ਜਾਂਦੇ ਜਾਂਦੇ ਇਹ ਆਪਣਾ ਵਾਅਦਾ ਪੂਰਾ ਕਰ ਵੀ ਦੇਣਗੇ ਤਾਂ ਆਉਣ ਵਾਲੀ ਸਰਕਾਰ ਦਾ ਲੱਕ ਤੋੜਦੇ ਹੋਏ ਜਾਣਗੇ। ਦੋਸਤੋ, ਜੇ ਇਹਨਾਂ ਦੀ ਆਪਣੀ ਸਰਕਾਰ ਮੁੜ ਬਣ ਗਈ ਤਾਂ ਫਿਰ ਵਾਅਦਾ ਨਵੀਆਂ ਸ਼ਰਤਾਂ ਲਾ ਕੇ, ਜਿਵੇਂ 300 ਯੂਨਿਟ ਸਭ ਨੂੰ ਫ੍ਰੀ ਦਿੱਤਾ, ਪਰ ਉਸ ਵਿੱਚ ਕਿੰਨੀਆਂ ਸ਼ਰਤਾਂ ਜੋੜ ਦਿੱਤੀਆਂ ਗਈਆਂ ਹਨ, ਸਭ ਨੂੰ ਪਤਾ ਹੈ। ਦੋਸਤੋ, ਪੰਜਾਬ ਸਿਰ ਇਸ ਨਵੀਂ ਸਰਕਾਰ ਦੇ ਬਣੇ ਹੋਏ 3 ਸਾਲ ਗੁਜ਼ਰਨ 'ਤੇ ਕਿੰਨਾ ਹੋਰ ਕਰਜ਼ਾ ਚੜ੍ਹਿਆ ਹੈ, ਤੁਸੀਂ ਜ਼ਰੂਰ ਸਰਚ ਕਰਿਓ। ਦੋਸਤੋ, ਪੰਜਾਬ ਵਿੱਚ ਇਸ ਵੇਲੇ ਸੱਤਾ 'ਤੇ ਕਾਬਜ਼ ਸਾਡੇ ਸ਼ਾਸਕ ਇਹ ਕਰਜ਼ਾ ਚੜ੍ਹਾਉਣ ਆਏ ਸਨ ਜਾਂ ਕਰਜ਼ਾ ਮੁਕਾਉਣ ਲਾਉਣ? ਜਰਾ ਚੋਣਾਂ ਦੌਰਾਨ ਇਹਨਾਂ ਦੇ ਕੀਤੇ ਹੋਏ ਵਾਅਦਿਆਂ ਨੂੰ ਪੂਰੀ ਤਰ੍ਹਾਂ ਸਰਚ ਕਰਿਓ ਕਿ ਇਹਨਾਂ ਨੇ ਕੀ ਵਾਅਦੇ ਕੀਤੇ ਸਨ ਅਤੇ ਕੀ ਕਰ ਰਹੇ ਹਨ। ਦੋਸਤੋ, ਕੀ ਇਹ ਨੇਤਾ ਇਹ ਸਾਡੇ ਸਮਾਜ, ਸਾਡੇ ਆਮ ਲੋਕਾਂ ਦੇ ਹਿਤੈਸ਼ੀ ਹਨ? ਇੱਕ ਵਾਰੀ ਸੋਚਣਾ ਤਾਂ ਬਣਦਾ ਹੈ, ਪਰ ਲੱਗਦਾ ਹੈ ਕਿ ਸਾਡਾ ਸਮਾਜ ਤਾਂ ਮੁਰਦਾ ਹੀ ਹੋ ਕੇ ਰਹਿ ਗਿਆ ਹੈ। ਉਸ ਉੱਪਰ ਸ਼ਾਸਨ ਕਰਨ ਵਾਲੇ ਸਾਡੇ ਨਵੇਂ ਰਜਵਾੜੇ, ਇਹਨਾਂ ਨੂੰ ਆਮ ਲੋਕਾਂ ਦੀ ਕੋਈ ਪਰਵਾਹ ਹੀ ਨਹੀਂ ਹੈ। ਇਹ ਝੂਠ ਵੀ ਬੜੇ ਸ਼ਾਨੋ ਸ਼ੌਕਤ ਨਾਲ ਬੋਲਦੇ ਹਨ, ਜਿਵੇਂ ਸੱਚ ਬੋਲ ਰਹੇ ਹੋਣ। ਦੋਸਤੋ, ਇਸ ਵੇਲੇ ਪੰਜਾਬ ਵਿੱਚ ਸ਼ਮਸ਼ਾਨ ਵਰਗੀ ਚੁੱਪ ਛਾਈ ਹੋਈ ਲੱਗਦੀ ਹੈ, ਸਿਰਫ ਲੀਡਰਾਂ ਦੀ ਆਵਾਜ਼ ਹੀ ਗੂੰਜਦੀ ਹੋਈ ਲੱਗਦੀ ਹੈ। ਪਰ ਦੋਸਤੋ, ਸੱਚ ਦੀ ਆਵਾਜ਼ ਉਹ ਬੋਲਣ ਦੀ ਕੋਸ਼ਿਸ਼ ਕਰਦੇ ਰਹਾਂਗੇ, ਬਾਕੀ ਰੱਬ ਦੀ ਰਜ਼ਾ। ਅੰਤ ਵਿੱਚ ਦੋਸਤੋ, ਐਜੂਕੇਸ਼ਨ ਦੇ ਪੁਆਇੰਟ ਆਫ View ਨਾਲ ਇੱਕ ਗੱਲ, ਪੋਲੀਟੀਕਲ ਪਾਰਟੀਆਂ ਦੇ ਨੇਤਾਵਾਂ ਦੁਆਰਾ ਕੀਤੇ ਹੋਏ ਵਾਅਦੇ, ਕਦੀ ਸੋਚਿਆ ਹੈ ਕਿ ਇਸ ਉੱਤੇ ਕਿੰਨਾ ਖਰਚਾ ਆਉਂਦਾ ਹੈ, ਕੀ ਇਹ ਪੋਸੀਬਲ ਹੈ? ਉਸ ਦੀ ਸੱਚਾਈ ਪਰਖੀ ਜਾਣੀ ਚਾਹੀਦੀ ਹੈ। ਉਮੀਦ ਹੈ ਦੋਸਤੋ, ਵੀਡੀਓ ਠੀਕ ਲੱਗੀ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।